ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨੂੰ ਲੈ ਕੇ ਦੁਨੀਆ ਨੂੰ ਤਾਰਨ ਲਈ ਨਿਕਲੇ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਇੱਕ ਪਿੰਡ ਦੇ ਬਾਹਰ ਪਹੁੰਚਦੇ ਨੇ ਤੇ ਇੱਕ ਸੋਹਣਾ ਜਿਹਾ ਦਰਖਤ ਦੇਖ ਕੇ ਉਹਦੇ ਥੱਲੇ ਗੁਰੂ ਜੀ ਆਸਣ ਲਾ ਲੈਂਦੇ ਨੇ। ਸਾਧ ਸੰਗਤ ਜੀ, ਪਹਿਲਾਂ ਵੀ ਤੁਸੀਂ ਇਹ ਗੱਲ ਸੁਣੀ ਹੋਣੀ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਵੀ ਕਿਸੇ ਨਗਰ ਜਾਂ ਪਿੰਡ ਦੇ ਕੋਲ ਜਾਂਦੇ ਤਾਂ ਗੁਰੂ ਜੀ ਹਮੇਸ਼ਾ ਹੀ ਉਹ ਪਿੰਡ ਜਾਂ ਨਗਰ ਦੇ ਬਾਹਰ ਹੀ ਆਸਣ ਕਰਦੇ। ਗੁਰੂ ਪਾਤਸ਼ਾਹ ਬਹੁਤ ਘੱਟ ਕਿਸੇ ਪਿੰਡ ਜਾਂ ਨਗਰ ਦੇ ਅੰਦਰ ਗਏ ਨੇ। ਸੋ ਐਤਕੀਂ ਵੀ ਗੁਰੂ ਸਾਹਿਬ ਜੀ ਨੇ ਪਿੰਡ ਦੇ ਬਾਹਰ ਹੀ ਆਸਣ ਕੀਤਾ। ਉੱਥੋਂ ਹੀ ਇੱਕ ਮਰਾਸੀ ਜਾਤ ਦਾ ਡੂਮ ਨਿਕਲ ਰਿਹਾ ਸੀ। ਕਿੰਨੇ ਹੀ ਸਮੇਂ ਤੋਂ ਉਹਨੇ ਕੁਝ ਖਾਧਾ ਨਹੀਂ ਸੀ। ਭੁੱਖ ਨਾਲ ਉਹ ਬਹੁਤ ਦੁਖੀ ਸੀ। ਜਦੋਂ ਉਹਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤਾਂ ਉਹਦੇ ਮਨ ਨੂੰ ਐਵੇਂ ਮਾਨੋ ਕਿ ਠੰਡਕ ਜਿਹੀ ਪੈ ਗਈ। ਉਹ ਗੁਰੂ ਜੀ ਨੂੰ ਵੇਖ ਕੇ ਸੋਚਦਾ ਹੈ ਕਿ ਕਿਤੇ ਦੇ ਇਹ ਰਾਜੇ ਲੱਗਦੇ ਨੇ। ਉਹ ਕਹਿੰਦਾ, "ਮਹਾਰਾਜ, ਮੈਨੂੰ ਭਿੱਖਿਆ ਦੇ ਦਿਓ। ਮੈਨੂੰ ਐਵੇਂ ਲੱਗਦਾ ਹੈ ਕਿ ਤੁਸੀਂ ਕਿਸੇ ਦੇਸ਼ ਦੇ ਰਾਜੇ ਹੋ। ਤੁਹਾਡੇ ਚਿਹਰੇ ਤੇ ਇੰਨਾ ਨੂਰ, ਐਵੇਂ ਲੱਗਦਾ ਹੈ ਤੁਸੀਂ ਬਹੁਤ ਰੱਜੇ ਪੁੱਜੇ ਹੋ।" ਸੰਗਤ ਜੀ, ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਤੁਸੀਂ ਇਹ katha ਕਿੱਥੋਂ ਦੀ ਸੁਣ ਰਹੇ ਹੋ ਤੇ ਹੁਣ ਕੀ ਟਾਈਮ ਹੋਇਆ। ਉਹ ਹੁਣ ਗੁਰੂ ਜੀ ਨੂੰ ਕਹਿੰਦਾ ਹੈ ਕਿ ਮੈਨੂੰ ਐਵੇਂ ਲੱਗਦਾ ਹੈ ਤੁਸੀਂ ਬਹੁਤ ਮਹਾਨ ਹਸਤੀ ਹੋ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹ ਮਰਾਸੀ ਡੋਮ ਦੀ ਸਾਰੀ ਗੱਲ ਸੁਣਦੇ ਨੇ ਤੇ ਗੁਰੂ ਜੀ ਦਇਆ ਦੇ ਘਰ ਵਿੱਚ ਆ ਗਏ। ਗੁਰੂ ਪਾਤਸ਼ਾਹ ਜੀ ਦਾ ਚਿੱਟਾ ਦਾੜ੍ਹਾ ਹੈ, ਸੁੰਦਰ ਸਰੂਪ ਹੈ ਤੇ ਨੂਰਾਨੀ ਚਿਹਰਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਉਹ ਮਰਾਸੀ ਡੂਮ ਨੂੰ ਬਚਨ ਕਰਦੇ ਨੇ। ਗੁਰੂ ਜੀ ਉਹਨੂੰ ਕਹਿੰਦੇ, "ਕਿਉਂ ਵੀ, ਤੈਨੂੰ ਭੁੱਖ ਲੱਗੀ ਹੈ? ਕੀ ਤੇਰੇ ਕੋਲ ਪੈਸਾ ਨਹੀਂ ਹੈ?" ਉਹ ਮਰਾਸੀ ਡੂਮ ਗੁਰੂ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਕਹਿੰਦਾ, "ਹਾਂ ਗੁਰੂ ਜੀ, ਨਾ ਹੀ ਮੇਰੇ ਕੋਲ ਕੋਈ ਪੈਸਾ ਤੇ ਨਾ ਹੀ ਮੇਰੇ ਕੋਲ ਕੁਝ ਖਾਣ ਨੂੰ ਹੈ।" ਗੁਰੂ ਨਾਨਕ ਸੱਚੇ ਪਾਤਸ਼ਾਹ ਉਹਨੂੰ ਕਹਿੰਦੇ, "ਭਾਈ, ਤੂੰ ਐਵੇਂ ਕਰ, ਜਿਸ ਪੇੜ ਦੇ ਹੇਠਾਂ ਅਸੀਂ ਬੈਠੇ ਹੋਏ ਆਂ, ਇਸੀ ਪੇੜ ਦੇ ਪਿੱਛੇ ਜਾ ਤੇ ਇਹਦਾ ਮੁੱਢ ਵੇਖ। ਜਿਹੜੀ ਵੀ ਤੇਰੇ ਮਨ ਦੇ ਵਿੱਚ ਇੱਛਾ ਹੋਏਗੀ, ਤੈਨੂੰ ਉਹ ਉੱਥੋਂ ਪ੍ਰਾਪਤ ਹੋ ਜਾਏਗੀ।" ਉਹ ਮਰਾਸੀ ਡੂਮ ਆਪਣੇ ਮਨ ਵਿੱਚ ਸੋਚਦਾ ਹੈ ਕਿ ਮੈਨੂੰ ਇੱਕ ਸੋਨੇ ਦੀ ਅਸ਼ਰਫੀ ਮਿਲ ਜੇ, ਜੇ ਤਾਂ ਮੈਨੂੰ ਇਹ ਮਿਲ ਗਈ ਤਾਂ ਮੇਰੀ ਜ਼ਿੰਦਗੀ ਬਦਲ ਜੇਗੀ। ਉਹਨੇ ਬਸ ਸੋਚਿਆ ਤੇ ਉਹਨੇ ਵੇਖਿਆ ਤੇ ਉਹਨੂੰ ਸੋਨੇ ਦੀ ਅਸ਼ਰਫੀ ਮਿਲੀ। ਉਹ ਗੁਰੂ ਪਾਤਸ਼ਾਹ ਜੀ ਨੂੰ ਆ ਕੇ ਨਮਸਕਾਰ ਕਰਦਾ ਹੈ। ਉਹ ਸ਼ੁਕਰ ਕਰਦਾ ਹੈ ਤੇ ਪਿੰਡ ਵਿੱਚ ਵਾਪਿਸ ਚਲੇ ਜਾਂਦਾ ਹੈ ਤੇ ਆਪਣੇ ਪਿੰਡ ਵਿੱਚ ਜਾ ਕੇ ਸਾਰੇ ਹੀ ਲੋਕਾਂ ਨੂੰ ਦੱਸਦਾ ਹੈ ਕਿ ਤੁਸੀਂ ਸਾਰੇ ਇੱਥੇ ਬੈਠੇ ਹੋ, ਸਾਡੇ ਤਾਂ ਪਿੰਡ ਦੇ ਬਾਹਰ ਇੱਕ ਬਹੁਤ ਮਹਾਨ ਸੰਤ ਆਏ ਹੋਏ ਨੇ। ਅਸੀਂ ਜੋ ਕੁਝ ਵੀ ਉਹਨਾਂ ਕੋਲ ਮੰਗੀਏ, ਉਹ ਉਹੀ ਕੁਝ ਸਾਨੂੰ ਦੇ ਦਿੰਦੇ ਐ।
ਉਹ ਕਹਿੰਦਾ ਕਿ ਮੈਂ ਤਾਂ ਉਹਨਾਂ ਕੋਲੋਂ ਇੱਕ ਸੋਨੇ ਦੀ ਅਸ਼ਰਫੀ ਮੰਗੀ ਸੀ ਤੇ ਮੈਨੂੰ ਆਹ ਸੋਨੇ ਦੀ ਅਸ਼ਰਫੀ ਮਿਲ ਗਈ। ਇਹ ਗੱਲ ਸੁਣ ਕੇ ਸਾਰੇ ਪਿੰਡ ਦੇ ਲੋਕ ਜਿਹੜੇ ਲੋੜਵੰਦ ਸੀ ਤੇ ਗਰੀਬ ਸੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਭੱਜ-ਭੱਜ ਕੇ ਜਾਂਦੇ ਨੇ। ਗੁਰੂ ਪਾਤਸ਼ਾਹ ਜੀ ਉਹਨਾਂ ਸਾਰਿਆਂ ਨੂੰ ਮਨ ਭਾਉਂਦੇ ਪਦਾਰਥ ਦਿੰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਦੇ ਕਹਿੰਦੇ ਨੇ, ਵਈ ਇਸ ਪੇੜ ਦੇ ਪਿੱਛੇ ਚਲੇ ਜਾਓ, ਕਦੇ ਉਹ ਕਹਿੰਦੇ ਨੇ ਉਸ ਪੇੜ ਦੇ ਪਿੱਛੇ ਚਲੇ ਜਾਓ। ਜੋ ਜੋ ਵੀ ਉਹ ਜਾ ਕੇ ਮੰਗਦੇ ਨੇ, ਉਹਨਾਂ ਨੂੰ ਉਹ ਉਹ ਚੀਜ਼ਾਂ ਮਿਲ ਜਾਂਦੀਆਂ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜੱਸ ਥਾਂ ਥਾਂ ਤੇ ਫੈਲਣ ਲੱਗ ਪਿਆ। ਵਈ ਐਸੇ ਸੰਤ ਆਏ ਨੇ ਜਿਨ੍ਹਾਂ ਕੋਲ ਕੁਝ ਵੀ ਮੰਗੋ, ਉਹ ਦੇ ਦਿੰਦੇ ਨੇ। ਸੋ ਸਾਧ ਸੰਗਤ ਜੀ, ਉੱਥੇ ਹੌਲੀ ਹੌਲੀ ਇਕੱਠ ਵਧਣਾ ਸ਼ੁਰੂ ਹੋ ਗਿਆ। ਬਹੁਤ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬਹਿ ਗਈਆਂ ਤੇ ਗੁਰੂ ਜੀ ਨੂੰ ਬੇਨਤੀਆਂ ਤੇ ਨਮਸਕਾਰਾਂ ਕਰਦੀਆਂ ਨੇ। ਗੁਰੂ ਸਾਹਿਬ ਜੀ ਕਹਿੰਦੇ, ਜੋ ਕੁਝ ਵੀ ਤੁਸੀਂ ਮੰਗੋਗੇ, ਉਹ ਸਭ ਮਿਲੇਗਾ, ਪਰ ਤੁਹਾਨੂੰ ਉਪਦੇਸ਼ ਮੰਨਣਾ ਪਏਗਾ। ਉੱਥੇ ਬੈਠੀਆਂ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਉਪਦੇਸ਼ ਦੇਣ ਦੀ ਬੇਨਤੀ ਕੀਤੀ। ਲੋਕ ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ, ਗੁਰੂ ਜੀ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਿਆ ਕਰੀਏ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਹੜਾ ਵੀ ਤੁਹਾਡੇ ਕੋਲ ਆਵੇ, ਉਹਦੀ ਸੇਵਾ ਕਰਿਆ ਕਰੋ। ਆਪਣੇ ਮਨ ਦੇ ਵਿੱਚ ਇਹ ਭਾਵਨਾ ਰੱਖਿਆ ਕਰੋ ਕਿ ਮੈਂ ਇਨਸਾਨਾਂ ਦੀ ਨਹੀਂ ਸੇਵਾ ਕਰ ਰਿਹਾ, ਉਹਨਾਂ ਵਿੱਚ ਅੰਦਰ ਜਿਹੜਾ ਪਰਮਾਤਮਾ ਹੈ, ਮੈਂ ਉਹ ਪਰਮਾਤਮਾ ਦੀ ਸੇਵਾ ਕਰ ਰਿਹਾ। ਰੱਬ ਦਾ ਨਾਮ ਜਪਿਆ ਕਰੋ, ਸੰਗਤ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਜਪਿਆ ਕਰੋ। ਹੌਲੀ ਹੌਲੀ ਇਹ ਕੰਮ ਕਰਕੇ ਤੁਹਾਡੇ ਅੰਦਰੋਂ ਸਾਰੇ ਵਿਕਾਰ ਖਤਮ ਹੋ ਜਾਣਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਹਮੇਸ਼ਾ ਹੀ ਮੌਤ ਨੂੰ ਚੇਤੇ ਰੱਖਿਓ, ਕਿਉਂਕਿ ਦਿਨੋਂ ਦਿਨ ਸਾਡੀ ਉਮਰ ਘਟਦੀ ਜਾ ਰਹੀ ਹੈ। ਇਸ ਲਈ ਸਾਨੂੰ ਵਿਕਾਰ ਵੀ ਖਤਮ ਕਰਨੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹ ਸਾਰੇ ਪਿੰਡ ਤੇ ਮਿਹਰਾਂ ਭਰੀ ਦ੍ਰਿਸ਼ਟੀ ਕਰਕੇ ਸਾਰਿਆਂ ਨੂੰ ਚਰਨ ਪਾਹੁਲ ਦਿੱਤੀ। ਸੋ ਉੱਥੋਂ ਦੇ ਸਾਰੇ ਲੋਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਿੱਖ ਬਣ ਗਏ। ਜਦੋਂ ਇਹ ਗੱਲ ਦਾ ਪਤਾ ਉੱਥੋਂ ਦੇ ਰਾਜੇ ਨੂੰ ਲੱਗਾ ਕਿ ਇੱਥੇ ਕੋਈ ਸੰਤ ਆਏ ਨੇ, ਜਿਨ੍ਹਾਂ ਕੋਲੋਂ ਜੋ ਵੀ ਮੰਗੀਏ ਉਹ ਦੇ ਦਿੰਦੇ ਨੇ। ਉਹ ਰਾਜੇ ਨੂੰ ਇਹ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਬਹੁਤ ਕਲਾਵਾਨ ਨੇ। ਉਹਨੇ ਇਹ ਗੱਲ ਵੀ ਸੁਣੀ ਕਿ ਜਿਸ ਜਿਸ ਨੇ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਉਹਨਾਂ ਸਾਰਿਆਂ ਦੀ ਜ਼ਿੰਦਗੀ ਬਦਲ ਗਈ। ਸੋ ਉੱਥੋਂ ਦਾ ਰਾਜਾ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਇਸ ਲਈ ਉਹਨੇ ਗੁਰੂ ਸਾਹਿਬ ਜੀ ਵਾਸਤੇ ਇੱਕ ਚੋਲੇ ਦਾ ਕੱਪੜਾ ਲਿੱਤਾ ਤੇ ਆਪਣੇ ਨਾਲ ਕੁਝ ਸਿਪਾਹੀ ਲੈ ਕੇ ਗੁਰੂ ਪਾਤਸ਼ਾਹ ਜੀ ਵੱਲ ਚਲੇ ਜਾਂਦਾ ਹੈ। ਜਦੋਂ ਉਹ ਰਾਜਾ ਪਿੰਡ ਦੇ ਬਾਹਰ ਪਹੁੰਚਦਾ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਵਿਰਾਜਮਾਨ ਹਨ, ਉਹ ਗੁਰੂ ਸਾਹਿਬ ਜੀ ਦੇ ਕੋਲ ਜਾਂਦਾ ਹੈ ਤੇ ਗੁਰੂ ਪਾਤਸ਼ਾਹ ਜੀ ਨੂੰ ਵੇਖਦਿਆਂ ਹੀ ਨਿਹਾਲ ਹੋ ਜਾਂਦਾ ਹੈ। ਉਹ ਰਾਜੇ ਦੇ ਅੰਦਰ ਠੰਡ ਪੈ ਜਾਂਦੀ ਹੈ। ਸਾਧ ਸੰਗਤ ਜੀ, ਸਿਰਫ ਦਰਸ਼ਨਾਂ ਨਾਲ ਹੀ ਬੰਦਾ ਬਦਲ ਜਾਂਦਾ ਹੈ। ਉਹ ਰਾਜਾ ਗੁਰੂ ਜੀ ਨੂੰ ਕਹਿੰਦਾ, ਕਿਰਪਾ ਕਰੋ, ਤੁਸੀਂ ਸਾਰਿਆਂ ਨੂੰ ਉਪਦੇਸ਼ ਦਿੱਤਾ ਹੈ, ਤੁਸੀਂ ਕਿਰਪਾ ਕਰਕੇ ਮੈਨੂੰ ਵੀ ਨਿਹਾਲ ਕਰ ਦਿਓ। ਗੁਰੂ ਜੀ, ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਜਸ ਸੁਣਿਆ। ਮੈਂ ਇਹ ਗੱਲ ਵੀ ਸੁਣੀ ਹੈ ਕਿ ਜਿਹੜਾ ਵੀ ਤੁਹਾਡੇ ਦਰਸ਼ਨ ਕਰ ਲਵੇ, ਫਿਰ ਉਹ ਆਪ ਜੀ ਦਾ ਬਹੁਤ ਜਸ ਕਰਦਾ ਹੈ। ਗੁਰੂ ਜੀ, ਮੈਂ ਵੀ ਉਹ ਲੋਕਾਂ ਵਾਂਗ ਜਮਾਂ ਤੋਂ ਡਰਦੇ ਹੋਏ ਆਪ ਜੀ ਦੇ ਚਰਨ ਫੜੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਰਾਜੇ ਨੂੰ ਕਹਿੰਦੇ, ਭਾਵੇਂ ਸੁੱਖ ਹੋਵੇ, ਭਾਵੇਂ ਦੁੱਖ ਹੋਵੇ, ਕਦੇ ਵੀ ਜ਼ਿੰਦਗੀ ਦੇ ਵਿੱਚ ਸਿਮਰਨ ਨਹੀਂ ਛੱਡਣਾ। ਸਾਧ ਸੰਗਤ ਜੀ, ਇਹ ਗੱਲ ਇਕੱਲੇ ਰਾਜੇ ਵਾਸਤੇ ਨਹੀਂ ਹੈ, ਇਹ ਕੀਮਤੀ ਗੱਲ ਸਾਡੇ ਵਾਸਤੇ ਵੀ ਹੈ। ਗੁਰੂ ਜੀ ਸਾਨੂੰ ਵੀ ਇਹ ਗੱਲ ਕਹਿ ਰਹੇ ਨੇ ਕਿ ਜ਼ਿੰਦਗੀ ਵਿੱਚ ਭਾਵੇਂ ਦੁੱਖ ਆਣ, ਭਾਵੇਂ ਸੁੱਖ ਆਣ, ਪਰਮਾਤਮਾ ਦਾ ਸਿਮਰਨ ਕਦੇ ਨਾ ਛੱਡੋ। ਪਰ ਸਾਡੇ ਇਨਸਾਨਾਂ ਦਾ ਚੱਕਰ ਇਹ ਹੈ, ਜਦੋਂ ਸਾਡੇ ਤੇ ਦੁੱਖ ਆਉਂਦੇ ਨੇ, ਉਦੋਂ ਅਸੀਂ ਪਰਮਾਤਮਾ ਨੂੰ ਚੇਤੇ ਕਰਦੇ ਹਾਂ, ਪਾਠ ਕਰਦੇ ਹਾਂ, ਰੱਬ ਦਾ ਨਾਮ ਲੈਂਦੇ ਹਾਂ ਤੇ ਬਹੁਤ ਅਰਦਾਸਾਂ ਵੀ ਕਰਦੇ ਹਾਂ। ਪਰ ਸਾਧ ਸੰਗਤ ਜੀ, ਜਦੋਂ ਹੀ ਉਹ ਦੁੱਖ ਖਤਮ ਹੁੰਦਾ ਹੈ, ਅਸੀਂ ਉਸੇ ਸਮੇਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਸੋ ਸਭ ਤੋਂ ਵੱਡੀ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਇਹੀ ਕਹੀ ਹੈ, ਭਾਵੇਂ ਜ਼ਿੰਦਗੀ ਵਿੱਚ ਸੁੱਖ ਹੋਵੇ, ਭਾਵੇਂ ਦੁੱਖ ਹੋਵੇ, ਤੁਸੀਂ ਪਰਮਾਤਮਾ ਨੂੰ ਸਦਾ ਹੀ ਚੇਤੇ ਕਰਨਾ ਹੈ। ਹੁਣ ਇੱਥੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਇੱਕ ਗੱਲ ਹੋਰ ਕਹੀ ਹੈ। ਗੁਰੂ ਜੀ ਕਹਿੰਦੇ, ਭਾਈ, ਇਹ ਕੰਮ ਰਾਜਨ ਤੇਰੇ ਕੋਲ ਤਾਂ ਹੋਣਾ ਹੈ ਜੇ ਤੂੰ ਸਤ ਸੰਗਤ ਕਰੇਂਗਾ। ਗੁਰੂ ਜੀ ਕਹਿੰਦੇ, ਇਹ ਠੀਕ ਗੱਲ ਹੈ ਕਿ ਤੂੰ ਰਾਜਾ ਹੈ, ਪਰ ਜਿਹੜਾ ਤੈਨੂੰ ਇਹ ਸਰੀਰ ਮਿਲਿਆ, ਇਹ ਰੱਬ ਦੀ ਭਗਤੀ ਕਰਨ ਵਾਸਤੇ ਮਿਲਿਆ ਹੈ। ਸਾਧ ਸੰਗਤ ਜੀ, ਸਾਨੂੰ ਸਾਰਿਆਂ ਨੂੰ ਇਹ ਸਰੀਰ ਰੱਬ ਦੀ ਭਗਤੀ ਕਰਨ ਵਾਸਤੇ ਮਿਲਿਆ। ਭਾਵੇਂ ਕੋਈ ਡਾਕਟਰ ਹੋਵੇ, ਕੋਈ ਇੰਜੀਨੀਅਰ ਹੋਵੇ, ਕੋਈ ਆਪਣਾ ਕੰਮ ਕਰਦਾ ਹੋਵੇ ਜਾਂ ਕੋਈ ਕੁਝ ਵੀ ਹੋਵੇ, ਸਾਨੂੰ ਰੱਬ ਨੂੰ ਨਹੀਂ ਭੁੱਲਣਾ ਚਾਹੀਦਾ। ਸਾਨੂੰ ਇਹ ਸਰੀਰ ਰੱਬ ਦੀ ਭਗਤੀ ਕਰਨ ਵਾਸਤੇ ਹੀ ਮਿਲਿਆ। ਕਿਰਤ ਕਰਨੀ ਬਹੁਤ ਜ਼ਰੂਰੀ ਹੈ, ਪਰ ਕਦੇ ਵੀ ਇਹ ਗੱਲ ਨਾ ਭੁੱਲਣਾ ਕਿ ਕਿਤੇ ਕਿਰਤ ਦੇ ਵਿੱਚ ਇੰਨਾ ਫਸ ਕੇ ਇਹੀ ਗੱਲ ਨਾ ਭੁੱਲ ਜਾਣਾ ਕਿ ਸਾਨੂੰ ਇਹ ਸਰੀਰ ਮਿਲਿਆ ਕਿਉਂ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਰਾਜਨ, ਤੈਨੂੰ ਇੰਨੇ ਪਦਾਰਥ ਦਿੱਤੇ ਹੋਏ ਨੇ, ਤੂੰ ਉਹ ਜਿਹੜੇ ਪਦਾਰਥ ਨੇ ਸੰਗਤ ਵਿੱਚ ਆ ਕੇ ਵੰਡਿਆ ਕਰ। ਸਾਧ ਸੰਗਤ ਜੀ, ਇਹੀ ਗੱਲ ਸਾਡੇ ਵਾਸਤੇ ਵੀ ਹੈ। ਕਈ ਸਾਡੇ ਵਿੱਚੋਂ ਪੈਸੇ ਵਜੋਂ ਬਹੁਤ ਬਲਵਾਨ ਨੇ ਤੇ ਉਹਨਾਂ ਦਾ ਇਹ ਫਰਜ਼ ਬਣਦਾ ਹੈ ਕਿ ਉਹ ਲੋੜਵੰਦਾਂ ਦੀ, ਗਰੀਬਾਂ ਦੀ ਮਦਦ ਕਰਨ।
ਹੁਣ ਸਾਧ ਸੰਗਤ ਜੀ, ਆਪਣਾ ਹਿਰਦਾ ਸ਼ੁੱਧ ਕਿਵੇਂ ਕਰੀਏ? ਕਿਉਂਕਿ ਸਾਡੇ ਤੇ ਤਾਂ ਜਨਮਾਂ ਜਨਮਾਂ ਦੀ ਮੈਲ ਚੜ੍ਹੀ ਹੋਈ ਹੈ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਹਦਾ ਹੱਲ ਦੱਸਦੇ ਨੇ। ਗੁਰੂ ਜੀ ਕਹਿੰਦੇ, ਰਾਜਨ, ਜਿਵੇਂ ਜਿਵੇਂ ਤੂੰ ਸਤ ਸੰਗਤ ਕਰਦਾ ਰਹੇਂਗਾ, ਉਦਾਂ ਉਦਾਂ ਤੇਰੀ ਮੈਲ ਉਤਰਦੀ ਜਾਏਗੀ। ਪਰ ਇੱਥੇ ਇੱਕ ਗੱਲ ਤੂੰ ਚੇਤੇ ਰੱਖਣੀ ਹੈ, ਸਤ ਸੰਗਤ ਵਿੱਚ ਬਹਿ ਕੇ ਕਦੇ ਵੀ ਚੁਗਲੀਆਂ ਨਹੀਂ ਕਰਨੀਆਂ, ਇੱਕ ਦੂਜੇ ਨਾਲ ਗੱਲਾਂ ਬਾਤਾਂ ਨਹੀਂ ਕਰਨੀਆਂ, ਕਿਸੇ ਦੀ ਨਿੰਦਾ ਜਾਂ ਲੜਾਈ ਬਿਲਕੁਲ ਵੀ ਨਹੀਂ ਕਰਨੀ। ਉੱਥੇ ਬੈਠ ਕੇ ਸਿਰਫ ਪਰਮਾਤਮਾ ਦਾ ਨਾਮ ਹੀ ਜਪਣਾ ਹੈ, ਤਾਂ ਹੀ ਉਹ ਸਤਸੰਗਤ ਕੀਤੀ ਹੋਈ ਸਫਲ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਰਾਜੇ ਨੂੰ ਕਹਿੰਦੇ ਕਿ ਸਤਸੰਗਤ ਕਰਕੇ ਪਰਮੇਸ਼ਰ ਨਾਲ ਪਿਆਰ ਪੈ ਜਾਏਗਾ ਤੇ ਇੱਕ ਤੇਰੀ ਮਨ ਦੀ ਮੈਲ ਉਤਰ ਜੇਗੀ। ਉਹ ਰਾਜਾ ਗੁਰੂ ਜੀ ਨੂੰ ਕਹਿੰਦਾ ਕਿ ਤੁਸੀਂ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਆਪਣਾ ਸਿੱਖ ਬਣਾ ਲਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੀ ਉਹ ਰਾਜੇ ਨੂੰ ਆਪਣੀ ਚਰਨ ਪੌਲ ਦਿੱਤੀ ਤੇ ਆਪਣਾ ਸਿੱਖ ਬਣਾ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਹੁਕਮ ਦਿੱਤਾ ਕਿ ਭਾਈ, ਇੱਥੇ ਧਰਮਸ਼ਾਲ ਬਣਾਓ। ਗੁਰੂ ਸਾਹਿਬ ਜੀ ਨੇ ਉੱਥੇ ਧਰਮਸ਼ਾਲ ਬਣਵਾਈ ਤੇ ਕੁਝ ਦਿਨ ਗੁਰੂ ਜੀ ਉੱਥੇ ਰਹੇ। ਹੁਣ ਗੁਰੂ ਪਾਤਸ਼ਾਹ ਜੀ ਇਸ ਪਿੰਡ ਦਾ, ਇਸ ਦੇਸ਼ ਦਾ ਭਲਾ ਕਰਕੇ ਅੱਗੇ ਚਲੇ ਜਾਂਦੇ ਆ। ਸਾਧ ਸੰਗਤ ਜੀ, ਇਹ ਸਾਰੀ katha ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਹੈ, ਕਿਉਂਕਿ ਗੁਰੂ ਪਾਤਸ਼ਾਹ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਸਨ। ਸੋ ਭਾਈ ਬਾਲਾ ਜੀ ਕਹਿੰਦੇ, ਹੇ ਗੁਰੂ ਅੰਗਦ ਪਾਤਸ਼ਾਹ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੇਰੇ ਤੇ ਬਹੁਤ ਤਰਸ ਕੀਤਾ ਤੇ ਮੈਨੂੰ ਆਪਣੇ ਨਾਲ ਰੱਖਿਆ। ਗੁਰੂ ਸਾਹਿਬ ਇਹ ਧਰਤੀ ਦਾ ਭਾਰ ਹੌਲਾ ਕਰਨ ਵਾਸਤੇ ਉੱਥੋਂ ਦੀ ਅੱਗੇ ਚੱਲ ਪੈਂਦੇ ਆ। ਸਾਧ ਸੰਗਤ ਜੀ, ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਇੱਕ ਮੁਨਾਫਿਕ ਦੇਸ਼ ਵਿੱਚ ਪਹੁੰਚਦੇ ਨੇ। ਉਹ ਦੇਸ਼ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਸੀ, ਉਹ ਸਾਰੇ ਹੀ ਮਨਮੁਖ ਸਨ। ਉੱਥੇ ਕੋਈ ਪਰਮਾਤਮਾ ਦਾ ਨਾਮ ਨਹੀਂ ਸੀ ਜਪਦਾ। ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਉੱਥੇ ਸਾਰੇ ਮੂਰਖ ਰਹਿੰਦੇ ਸੀ, ਕਿਉਂਕਿ ਉੱਥੇ ਕੋਈ ਨਾਮ ਨਹੀਂ ਸੀ ਜਪਦਾ। ਉਹਨਾਂ ਨੂੰ ਰੱਬ ਦੇ ਬਾਰੇ ਕੁਝ ਵੀ ਨਹੀਂ ਪਤਾ ਸੀ। ਤੇ ਸਾਧ ਸੰਗਤ ਜੀ, ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਨਹੀਂ ਜਾਂਦਾ, ਫਿਰ ਉੱਥੇ ਹੁੰਦਾ ਕੀ ਹੈ? ਉੱਥੇ ਫਿਰ ਲੋਕ ਵਹਿਮਾਂ ਭਰਮਾਂ 'ਚ ਫਸੇ ਹੁੰਦੇ ਨੇ। ਸੋ ਮੁਨਾਫਿਕ ਦੇਸ਼ ਦੇ ਵੀ ਲੋਕ ਵਹਿਮਾਂ ਭਰਮਾਂ 'ਚ ਫਸੇ ਹੋਏ ਸੀ। ਉਹ ਪਰਮਾਤਮਾ ਦੀ ਭਗਤੀ ਨਹੀਂ ਕਰਦੇ ਸੀ, ਰੱਬ ਦਾ ਨਾਮ ਨਹੀਂ ਸੀ ਜਪਦੇ। ਸੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੁਰਤ ਵਿੱਚ ਇਹ ਮੁਨਾਫਿਕ ਦੇਸ਼ ਬਾਰੇ ਆਇਆ, ਤਾਂ ਫਿਰ ਗੁਰੂ ਜੀ ਨੇ ਸੋਚਿਆ ਕਿ ਇਸ ਦੇਸ਼ ਦੇ ਲੋਕਾਂ ਦਾ ਭਲਾ ਕਰਨਾ ਚਾਹੀਦਾ ਹੈ, ਇੱਥੋਂ ਦੇ ਮਨਮੁਖਾਂ ਨੂੰ ਗੁਰਮੁਖ ਬਣਾਉਣਾ ਚਾਹੀਦਾ ਹੈ। ਉੱਥੋਂ ਦੇ ਲੋਕਾਂ ਨੂੰ ਨਾ ਹੀ ਸਿਮਰਨ ਬਾਰੇ ਪਤਾ ਹੈ ਤੇ ਨਾ ਹੀ ਉਹਨਾਂ ਨੂੰ ਪਰਲੋਕ ਬਾਰੇ ਕੋਈ ਸੁੱਧ ਹੈ। ਤੇ ਸਾਧ ਸੰਗਤ ਜੀ, ਇਹ ਹਾਲ ਸਾਡਾ ਵੀ ਹੈ। ਸਾਨੂੰ ਵੀ ਕਿਹੜਾ ਕੋਈ ਸਿਮਰਨ ਬਾਰੇ ਪਤਾ ਹੈ ਤੇ ਨਾ ਹੀ ਸਾਨੂੰ ਕੋਈ ਪਰਲੋਕ ਬਾਰੇ ਸੁੱਧ ਹੈ।
ਫਿਰ ਗੁਰੂ ਜੀ ਨੇ ਸੋਚਿਆ ਕਿ ਜੇ ਤਾਂ ਐਵੇਂ ਚੱਲਦਾ ਰਿਹਾ ਤਾਂ ਇਹ ਲੋਕ ਸਾਰੇ ਨਰਕਾਂ ਵਿੱਚ ਜਾਣਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਮੁਨਾਫਕ ਦੇਸ਼ ਵਿੱਚ ਜਾਂਦੇ ਨੇ। ਸੋ ਗੁਰੂ ਜੀ ਨੇ ਆਪਣਾ ਭੇਸ ਦਰਵੇਸ਼ਾਂ ਵਾਲਾ ਬਣਾਇਆ ਹੋਇਆ ਤੇ ਗੁਰੂ ਮਹਾਰਾਜ ਇੱਕ ਖੇਤ ਦੇ ਕੰਢੇ ਜਾ ਵਿਰਾਜੇ। ਗੁਰੂ ਜੀ ਉੱਥੇ ਆਸਣ ਲਾਉਂਦੇ ਐ ਤੇ ਅੱਗ ਬਾਲ ਲੈਂਦੇ ਐ। ਸੰਗਤ ਜੀ, ਉਹ ਦੇਸ਼ ਦੇ ਲੋਕ ਉਹਨਾਂ ਦਾ ਜਿਹੜਾ ਰਾਜਾ ਸੀ, ਉਹਨੂੰ ਹੀ ਰੱਬ ਮੰਨਦੇ ਸੀ। ਉਹ ਆਪਣੇ ਰਾਜੇ ਨੂੰ ਹੀ ਪੂਜਦੇ ਸੀ। ਜਦੋਂ ਵੀ ਉਹਨਾਂ ਨੂੰ ਕੋਈ ਮੀਂਹ ਕਣੀ ਦੀ ਲੋੜ ਹੋਵੇ ਤਾਂ ਉਹ ਸਾਰੇ ਲੋਕ ਆਪਣੇ ਰਾਜੇ ਨੂੰ ਬੇਨਤੀ ਕਰਦੇ ਤੇ ਰਾਜਾ ਅੰਦਰ ਜਾ ਕੇ ਮੰਤਰ ਪੜ੍ਹਦਾ ਸੀ, ਉੱਥੇ ਮੀਂਹ ਕਣੀ ਪਵਾਉਂਦਾ ਸੀ। ਉੱਥੋਂ ਦਾ ਰਾਜਾ ਉਹਨਾਂ ਲੋਕਾਂ ਨੂੰ ਰੱਬ ਬਾਰੇ ਨਹੀਂ ਦੱਸਦਾ ਸੀ, ਸਗੋਂ ਉਹਨਾਂ ਸਾਰੇ ਲੋਕਾਂ ਤੋਂ ਆਪਣੀ ਪੂਜਾ ਕਰਾਉਂਦਾ ਸੀ। ਜਦੋਂ ਰਾਜਾ ਮੰਤਰ ਪੜ੍ਹਦਾ, ਉਦੋਂ ਵਰਖਾ ਹੋ ਜਾਂਦੀ। ਸੋ ਜਦੋਂ ਉਹਨਾਂ ਲੋਕਾਂ ਨੂੰ ਇਹੀ ਨਹੀਂ ਸੀ ਪਤਾ ਕਿ ਰੱਬ ਹੈ ਕੌਣ, ਤਾਂ ਉਹ ਸਾਰੇ ਲੋਕ ਆਪਣੇ ਰਾਜੇ ਨੂੰ ਹੀ ਰੱਬ ਮੰਨਦੇ ਤੇ ਉਹਦੇ ਅੱਗੇ ਸਾਰੀਆਂ ਬੇਨਤੀਆਂ ਕਰਦੇ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਦੇਸ਼ ਦੇ ਲੋਕਾਂ ਨੂੰ ਤਾਰਨਾ ਹੈ। ਸੋ ਜਦੋਂ ਗੁਰੂ ਮਹਾਰਾਜ ਉੱਥੇ ਪਹੁੰਚਦੇ ਨੇ, ਉੱਥੇ ਗੁਰੂ ਸਾਹਿਬ ਨੇ ਮੀਂਹ ਨਹੀਂ ਪੈਣ ਦਿੱਤਾ। ਉੱਥੇ ਦੀ ਸਾਰੀ ਹੀ ਫਸਲ ਸੁੱਕਣ ਲੱਗ ਪਈ। ਉੱਥੋਂ ਦੇ ਜਿੰਨੇ ਵੀ ਕਿਸਾਨ ਸੀ, ਉਹ ਸਾਰੇ ਦੁਖੀ ਹੋ ਕੇ ਆਪਣੇ ਰਾਜੇ ਕੋਲ ਜਾਂਦੇ ਨੇ। ਮੀਂਹ ਨਾ ਪੈਣ ਕਰਕੇ ਉੱਥੋਂ ਦੇ ਸਾਰੇ ਹੀ ਲੋਕ ਬਹੁਤ ਦੁਖੀ ਨੇ। ਉੱਥੋਂ ਦੇ ਸਾਰੇ ਕਿਸਾਨ ਰਾਜੇ ਕੋਲ ਜਾ ਕੇ ਬੇਨਤੀ ਕਰਦੇ ਨੇ ਕਿ ਰਾਜਨ, ਮੀਂਹ ਨਹੀਂ ਪਿਆ, ਉਹਦੇ ਕਰਕੇ ਸਾਡੀਆਂ ਸਾਰੀਆਂ ਫਸਲਾਂ ਸੁੱਕਦੀਆਂ ਜਾ ਰਹੀਆਂ, ਕਿਰਪਾ ਕਰਕੇ ਤੁਸੀਂ ਮੀਂਹ ਪਵਾਓ। ਰਾਜਾ ਫਿਰ ਅੰਦਰ ਆਪਣੇ ਕਮਰੇ ਵਿੱਚ ਜਾਂਦਾ ਹੈ ਤੇ ਅੰਦਰ ਜਾ ਕੇ ਮੰਤਰ ਪੜ੍ਹਦਾ ਹੈ, ਪਰ ਸਾਧ ਸੰਗਤ ਜੀ, ਮੀਂਹ ਨਹੀਂ ਪੈਂਦਾ। ਸਾਰੇ ਲੋਕ ਫਿਰ ਇਕੱਠੇ ਹੋ ਕੇ ਰਾਜੇ ਕੋਲ ਜਾਂਦੇ ਨੇ। ਉਹ ਸਾਰੇ ਫਿਰ ਕਹਿੰਦੇ ਨੇ, ਰਾਜਨ, ਮੀਂਹ ਪਵਾਓ। ਰਾਜਾ ਫਿਰ ਇੱਕ ਵਾਰ ਦੁਬਾਰਾ ਅੰਦਰ ਜਾ ਕੇ ਕੋਸ਼ਿਸ਼ ਕਰਦਾ ਹੈ, ਉਹ ਮੰਤਰ ਪੜ੍ਹਦਾ ਹੈ, ਪਰ ਮੀਂਹ ਨਹੀਂ ਪਿਆ। ਹੁਣ ਸਾਧ ਸੰਗਤ ਜੀ, ਜਦੋਂ ਤੀਜੀ ਵਾਰ ਲੋਕ ਫਿਰ ਜਾ ਕੇ ਰਾਜੇ ਨੂੰ ਬੇਨਤੀ ਕਰਦੇ ਨੇ ਕਿ ਰਾਜਨ, ਮੀਂਹ ਪਵਾਓ, ਰਾਜਾ ਫਿਰ ਤੀਜੀ ਵਾਰ ਦੁਬਾਰਾ ਕੋਸ਼ਿਸ਼ ਕਰਦਾ ਹੈ, ਪਰ ਮੀਂਹ ਨਹੀਂ ਪੈਂਦਾ। ਸਾਧ ਸੰਗਤ ਜੀ, ਉੱਥੇ ਨਾ ਹੀ ਕੋਈ ਨਦੀ ਸੀ ਤੇ ਨਾ ਹੀ ਕੋਈ ਖੂਹ ਸੀ ਜਿਹਦੇ ਨਾਲ ਉਹ ਸਾਰੇ ਪਾਣੀ ਖੇਤਾਂ ਤੱਕ ਲਿਜਾ ਸਕਣ। ਉੱਥੋਂ ਦੇ ਸਾਰੇ ਕਿਸਾਨ ਮੀਂਹ ਤੇ ਨਿਰਭਰ ਸੀ। ਜੇ ਮੀਂਹ ਆਂਦਾ ਤਾਂ ਹੀ ਉਹਨਾਂ ਦੀ ਫਸਲਾਂ ਪੈਦਾ ਹੋਣੀਆਂ ਸੀ। ਰਾਜਾ ਉਹ ਸਾਰੇ ਕਿਸਾਨਾਂ ਨੂੰ ਕਹਿੰਦਾ ਕਿ ਤੁਸੀਂ ਹੌਸਲਾ ਰੱਖੋ, ਮੀਂਹ ਜ਼ਰੂਰ ਪਏਗਾ। ਸਾਰੇ ਲੋਕ ਆਪਣੇ ਰਾਜੇ ਦੀ ਗੱਲ ਮੰਨਦੇ ਨੇ ਤੇ ਹੌਸਲਾ ਕਰਕੇ 5-6 ਦਿਨ ਬੈਠੇ ਰਹਿੰਦੇ ਨੇ, ਪਰ ਸਾਧ ਸੰਗਤ ਜੀ, ਉੱਥੇ ਮੀਂਹ ਨਹੀਂ ਪੈਂਦਾ। ਰਾਜਾ ਆਪਣੇ ਵੱਲੋਂ ਜਾਪ ਕਰਦਾ ਰਿਹਾ, ਮੰਤਰ ਪੜ੍ਹਦਾ ਰਿਹਾ, ਪਰ ਮੀਂਹ ਨਹੀਂ ਪਿਆ।
ਹੁਣ ਉੱਥੋਂ ਦੇ ਕਿਸਾਨਾਂ ਦੀਆਂ ਸਾਰੀਆਂ ਹੀ ਫਸਲਾਂ ਸੁੱਕਣ ਲੱਗ ਪਈਆਂ। ਫਸਲਾਂ ਨੂੰ ਪਾਣੀ ਦੇਣ ਦਾ ਕੋਈ ਵੀ ਹੱਲ ਨਹੀਂ ਹੈ। ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਖੇਤ ਦੇ ਕੰਢੇ ਤੇ ਵਿਰਾਜਮਾਨ ਹਨ, ਉਹ ਖੇਤ ਦਾ ਮਾਲਕ ਉੱਥੇ ਆਉਂਦਾ ਹੈ। ਗੁਰੂ ਸਾਹਿਬ ਉਹ ਖੇਤ ਦੇ ਮਾਲਕ ਨੂੰ ਕਹਿੰਦੇ, ਭਾਈ ਤੂੰ ਬਹੁਤ ਚਿੰਤਾ ਵਿੱਚ ਤੁਰਿਆ ਫਿਰਦਾ ਹੈ, ਮੈਨੂੰ ਦੱਸ ਗੱਲ ਕੀ ਹੈ, ਤੂੰ ਇੰਨਾ ਦੁਖੀ ਕਿਉਂ ਹੈ? ਤਾਂ ਉਹ ਖੇਤ ਦਾ ਮਾਲਕ ਗੁਰੂ ਸਾਹਿਬ ਜੀ ਨੂੰ ਦੱਸਦਾ ਹੈ, ਗੁਰੂ ਜੀ ਇੱਥੇ ਮੀਂਹ ਨਹੀਂ ਪੈਂਦਾ, ਸਾਡੀਆਂ ਸਾਰੀਆਂ ਫਸਲਾਂ ਸੁੱਕਦੀਆਂ ਜਾਂਦੀਆਂ ਨੇ। ਗੁਰੂ ਜੀ ਅਸੀਂ ਵੀ ਬਹੁਤ ਚਿੰਤਿਤ ਹਾਂ ਤੇ ਸਾਡਾ ਰਾਜਾ ਵੀ ਬਹੁਤ ਚਿੰਤਿਤ ਹੈ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਉਹ ਕਿਸਾਨ ਨੂੰ ਪੁੱਛਦੇ ਨੇ, ਤੂੰ ਮੈਨੂੰ ਇਹ ਦੱਸ ਕਿ ਪਹਿਲਾਂ ਇੱਥੇ ਮੀਂਹ ਕਿਵੇਂ ਪੈਂਦਾ ਸੀ? ਤਾਂ ਉਹ ਕਿਸਾਨ ਗੁਰੂ ਜੀ ਨੂੰ ਦੱਸਦਾ ਹੈ ਕਿ ਪਹਿਲਾਂ ਤਾਂ ਅਸੀਂ ਆਪਣੇ ਰਾਜੇ ਨੂੰ ਬੇਨਤੀ ਕਰ ਆਉਂਦੇ ਸੀ ਤੇ ਰਾਜਾ ਅੱਗੇ ਬੱਦਲਾਂ ਨੂੰ ਕਹਿ ਦਿੰਦਾ ਸੀ ਤੇ ਫਿਰ ਬੱਦਲ ਅੱਗੇ ਮੀਂਹ ਪਾ ਦਿੰਦੇ ਸੀ, ਪਰ ਐਤਕੀ ਕੋਈ ਗੱਲ ਨਹੀਂ ਬਣੀ। ਸਾਡੇ ਰਾਜੇ ਨੇ ਤਾਂ ਬਹੁਤ ਮੰਤਰ ਪੜ੍ਹੇ, ਪਰ ਸਾਡੇ ਇੱਥੇ ਬਿਲਕੁਲ ਵੀ ਮੀਂਹ ਨਹੀਂ ਪਿਆ। ਹੁਣ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਬਹੁਤ ਜ਼ਰੂਰੀ ਗੱਲ ਕਰਨ ਲੱਗੇ ਨੇ। ਇਹ ਉਹੀ ਜ਼ਰੂਰੀ ਗੱਲ ਹੈ ਜਿਹੜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਾਰੀ ਦੁਨੀਆ ਨੂੰ ਸਮਝਾਉਂਦੇ ਨੇ ਤੇ ਸਾਨੂੰ ਵੀ ਸਮਝਾ ਰਹੇ ਨੇ। ਗੁਰੂ ਜੀ ਕਹਿੰਦੇ, ਕਿਸਾਨ ਤੁਸੀਂ ਸਾਰੇ ਰਾਜੇ ਦੀ ਸ਼ਰਨ ਛੱਡ ਦਿਓ ਤੇ ਉਹ ਸੱਚੇ ਕਰਤਾਰ ਦਾ ਸਿਮਰਨ ਕਰੋ। ਤੁਸੀਂ ਸਾਰੇ ਇੱਕ ਵਾਰ ਰੱਬ ਨੂੰ ਯਾਦ ਕਰੋ। ਤੁਸੀਂ ਜਿੰਨੀ ਵਾਰੀ ਵੀ ਮੀਂਹ ਕਹੋਗੇ ਓਨੀ ਵਾਰੀ ਮੀਂਹ ਪੈ ਜਾਏਗਾ। ਤੁਹਾਡੇ ਇੱਥੇ ਬਹੁਤ ਅੰਨ ਹੋਏਗਾ, ਜੋ ਵੀ ਚਾਹੋਗੇ ਉਹ ਸਭ ਹੋਏਗਾ। ਹੁਣ ਸਾਧ ਸੰਗਤ ਜੀ, ਉੱਥੋਂ ਦੇ ਲੋਕ ਇੰਨੇ ਮਨਮੁਖ ਸੀ ਕਿ ਉਹ ਕਿਸਾਨ ਖੇਤ ਦਾ ਮਾਲਕ ਕਹਿੰਦਾ, ਮਹਾਰਾਜ ਇਹ ਕਰਤਾਰ ਕੌਣ ਹੁੰਦਾ ਹੈ? ਮਹਾਰਾਜ ਅਸੀਂ ਇਹ ਕਰਤਾਰ ਨੂੰ ਨਾ ਹੀ ਤਾਂ ਆਪਣੀ ਅੱਖਾਂ ਨਾਲ ਵੇਖਿਆ ਤੇ ਨਾ ਹੀ ਇਹਦੇ ਬਾਰੇ ਕਦੇ ਆਪਣੇ ਕੰਨਾਂ ਨਾਲ ਸੁਣਿਆ। ਗੁਰੂ ਜੀ ਸਾਡੇ ਦੇਸ਼ ਦੇ ਵਿੱਚ ਤਾਂ ਕਦੇ ਕਰਤਾਰ ਆਇਆ ਹੀ ਨਹੀਂ, ਨਾ ਹੀ ਕਦੇ ਕਿਸੇ ਨੇ ਉਹ ਕਰਤਾਰ ਨੂੰ ਦਾਨ ਦਿੱਤਾ ਤੇ ਨਾ ਹੀ ਕਰਤਾਰ ਨੇ ਸਾਨੂੰ ਕਦੇ ਦਾਨ ਦਿੱਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਬਚਨ ਕੀਤਾ। ਗੁਰੂ ਜੀ ਕਹਿੰਦੇ, ਕਰਤਾਰ ਨੂੰ ਜਿਹੜਾ ਵੀ ਜਿੱਥੇ ਵੀ ਯਾਦ ਕਰਦਾ ਹੈ, ਉਹ ਕਰਤਾਰ ਉੱਥੇ ਹੀ ਆ ਜਾਂਦਾ ਹੈ। ਗੁਰੂ ਜੀ ਕਹਿੰਦੇ ਕਰਤਾਰ ਹਰ ਥਾਂ ਮੌਜੂਦ ਹੈ। ਗੁਰੂ ਜੀ ਕਹਿੰਦੇ ਜਿੱਥੇ ਵੀ ਕੋਈ ਬੈਠ ਕੇ ਸਿਮਰਨ ਕਰਦਾ ਹੈ, ਕਰਤਾਰ ਉੱਥੇ ਹੀ ਹਾਜ਼ਰ ਹੋ ਜਾਂਦਾ ਹੈ। ਗੁਰੂ ਜੀ ਕਹਿੰਦੇ ਜਿਸ ਕਰਤਾਰ ਨੇ ਇਹ ਸਾਰੇ ਖੰਡ ਬ੍ਰਹਮੰਡ ਸਾਜੇ ਨੇ, ਉਹਨੂੰ ਸਿਮਰ ਕੇ ਸਾਡੇ ਸਾਰੇ ਹੀ ਦੁੱਖ ਕਲੇਸ਼ ਦੂਰ ਹੋ ਜਾਂਦੇ ਨੇ। ਜੇ ਤੁਸੀਂ ਉਹ ਕਰਤਾਰ ਦਾ ਨਾਮ ਜਪੋਗੇ ਤਾਂ ਤੁਹਾਡੇ ਇੱਥੇ ਮੀਂਹ ਆ ਜਾਏਗਾ ਤੇ ਕਦੇ ਵੀ ਅੰਨ ਦੀ ਕਮੀ ਨਹੀਂ ਪਏਗੀ। ਉਹ ਖੇਤ ਦਾ ਮਾਲਕ ਕਹਿੰਦਾ ਕਿ ਜਿਹੜੇ ਕਰਤਾਰ ਦੀ ਤੁਸੀਂ ਗੱਲ ਕਰ ਰਹੇ ਹੋ, ਐਵੇਂ ਲੱਗਦਾ ਹੈ ਕਿ ਉਹ ਬਹੁਤ ਵੱਡਾ ਬੰਦਾ ਹੈ। ਗੁਰੂ ਜੀ ਪਰ ਉਹਨੂੰ ਇੱਥੇ ਕੋਈ ਵੀ ਨਹੀਂ ਪਛਾਣਦਾ। ਮਹਾਰਾਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹ ਨਾਮ ਸੁਣਿਆ, ਉਹ ਵੀ ਕੇਵਲ ਤੁਹਾਡੇ ਕੋਲ ਸੁਣਿਆ। ਮਹਾਰਾਜ ਸਾਡੇ ਤੇ ਕਿਰਪਾ ਕਰੋ ਤੇ ਸਾਨੂੰ ਵਿਖਾਓ ਕਿ ਉਹ ਕੌਣ ਹੈ।
ਕਿਉਂਕਿ ਅਸੀਂ ਕਦੇ ਵੀ ਉਹਨੂੰ ਨਹੀਂ ਵੇਖਿਆ। ਗੁਰੂ ਜੀ, ਸਾਨੂੰ ਅੱਖਾਂ ਨਾਲ ਉਹਦੀ ਮੂਰਤ ਦਿਖਾ ਦਿਓ ਤਾਂ ਕਿ ਮੈਂ ਉਹਨੂੰ ਯਾਦ ਕਰ ਸਕਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਕਿ ਉਹ ਵੇਖਣ ਵਿੱਚ ਨਹੀਂ ਆਉਂਦਾ, ਤੁਸੀਂ ਬਸ ਉਹਨੂੰ ਚੇਤੇ ਕਰਨਾ ਹੈ, ਉਹਦਾ ਨਾਮ ਜਪਣਾ ਹੈ ਤੇ ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਹੁਣ ਉਹ ਕਿਸਾਨ ਕਹਿੰਦਾ, ਮਹਾਰਾਜ, ਜਿਹਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਵੇਖਿਆ ਹੀ ਨਹੀਂ, ਆਪਣੀ ਅੱਖਾਂ ਨਾਲ ਨਹੀਂ ਵੇਖਿਆ, ਉਹਨੂੰ ਅਸੀਂ ਕਿਵੇਂ ਮੰਨ ਸਕਦੇ ਹਾਂ? ਮਹਾਰਾਜ, ਕਿਰਪਾ ਕਰਕੇ ਸਾਨੂੰ ਉਹ ਕਰਤਾਰ ਦਾ ਪਤਾ ਦਿਓ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਕਿ ਭਾਈ ਤੂੰ ਐਵੇਂ ਕਰ, ਆਪਣੇ ਘਰੇ ਜਾ ਤੇ ਜਾ ਕੇ ਹਲ ਤੇ ਪੰਜਾਲੀ ਲੈ ਕੇ ਆ। ਗੁਰੂ ਜੀ ਕਹਿੰਦੇ, ਹਲ ਵਾਹ ਕੇ ਸਾਡੀ ਤੂੰ ਗੱਲ ਮੰਨ, ਸਾਰੇ ਖੇਤ ਦੇ ਵਿੱਚ ਤੂੰ ਬੀਜ ਖਿਲਾਰ ਦੇ ਤੇ ਜੇ ਇੱਥੇ ਫਸਲ ਉੱਗ ਕੇ ਪੱਕ ਜਾਂਦੀ ਹੈ, ਫਿਰ ਤੁਸੀਂ ਸਾਰੇ ਸਮਝ ਜਾਓਗੇ ਕਿ ਕੁਦਰਤ ਕੀ ਚੀਜ਼ ਹੈ। ਉਹ ਕਿਸਾਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਾਰੀ ਗੱਲ ਸੁਣਦਾ ਹੈ। ਉਹ ਆਪਣੇ ਘਰੇ ਜਾਂਦਾ ਹੈ ਤੇ ਆਪਣੇ ਘਰ ਵਾਲਿਆਂ ਨੂੰ ਦੱਸਦਾ ਜਾ ਕੇ ਕਿ ਮੈਨੂੰ ਬਾਹਰ ਇੱਕ ਸੰਤ ਮਿਲੇ ਨੇ, ਉਹਨਾਂ ਨੇ ਮੈਨੂੰ ਬਚਨ ਕੀਤਾ ਹੈ ਕਿ ਜਦੋਂ ਵੀ ਤੁਸੀਂ ਬੀਜ ਬੋਣੇ ਨੇ, ਜਦੋਂ ਵੀ ਤੁਸੀਂ ਫਸਲ ਬੀਜਣੀ ਹੈ, ਉਦੋਂ ਤੁਸੀਂ ਕਰਤਾਰ ਦਾ ਨਾਮ ਲੈਣਾ ਹੈ, ਤੁਹਾਡੀ ਫਸਲ ਬਹੁਤ ਵਧੀਆ ਹੋਏਗੀ। ਜਦੋਂ ਇਹ ਗੱਲ ਉਹਦੇ ਪਰਿਵਾਰ ਤੇ ਹੋਰ ਲੋਕਾਂ ਨੇ ਸੁਣੀ, ਉਹ ਸਾਰੇ ਹੀ ਲੋਕ ਉਸ ਤੇ ਬਹੁਤ ਹੱਸੇ ਤੇ ਉਹਦਾ ਬਹੁਤ ਮਜ਼ਾਕ ਉਡਾਉਂਦੇ ਨੇ। ਉਹ ਸਾਰੇ ਉਹ ਖੇਤ ਦੇ ਮਾਲਕ ਨੂੰ ਮੂਰਖ ਆਖਦੇ ਨੇ। ਉਹ ਕਹਿੰਦੇ, ਤੈਨੂੰ ਪਤਾ ਹੈ ਕਿ ਇੱਥੇ ਫਸਲ ਨਹੀਂ ਹੋ ਰਹੀ, ਮੀਂਹ ਇੱਥੇ ਪੈਂਦਾ ਨਹੀਂ ਪਿਆ, ਸਾਡੀਆਂ ਫਸਲਾਂ ਸੁੱਕਦੀਆਂ ਜਾ ਰਹੀਆਂ, ਤੇ ਤੂੰ ਇਹ ਕਹਿਣਾ ਕਿ ਕਰਤਾਰ ਦਾ ਨਾਮ ਲੈ ਕੇ ਫਸਲ ਬੀਜ ਦਈਏ ਤੇ ਉਹ ਸਾਰੀ ਫਸਲ ਹੋ ਜਾਏਗੀ। ਸੋ ਸਾਧ ਸੰਗਤ ਜੀ, ਉਹ ਮਨਮੁਖ ਲੋਕਾਂ ਨੇ ਉਹ ਖੇਤ ਦੇ ਮਾਲਕ ਦਾ ਮਨੋਬਲ ਤੋੜ ਦਿੱਤਾ। ਤਾਂ ਉਹ ਵਾਪਿਸ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਜਾਂਦਾ ਹੈ। ਗੁਰੂ ਜੀ ਉਹਨੂੰ ਪੁੱਛਦੇ ਹੈ ਕਿ ਤੂੰ ਇੰਨਾ ਉਦਾਸ ਕਿਉਂ ਹੈ? ਉਹ ਫਿਰ ਸਾਰੀ ਗੱਲ ਗੁਰੂ ਜੀ ਨੂੰ ਦੱਸਦਾ ਹੈ ਕਿ ਸਾਰੇ ਹੀ ਲੋਕ ਮੈਨੂੰ ਮੂਰਖ ਕਹਿ ਰਹੇ ਨੇ। ਉਹ ਕਹਿੰਦੇ ਐਵੇਂ ਕਦੇ ਵੀ ਨਹੀਂ ਹੋ ਸਕਦਾ। ਉਹ ਸਾਰੇ ਕਹਿੰਦੇ ਬਿਨਾਂ ਮੀਂਹ ਤੋਂ ਕਦੇ ਵੀ ਫਸਲ ਨਹੀਂ ਉੱਗ ਸਕਦੀ। ਗੁਰੂ ਨਾਨਕ ਸੱਚੇ ਪਾਤਸ਼ਾਹ ਉਹਨੂੰ ਕਹਿੰਦੇ ਹੈ ਕਿ ਤੂੰ ਸਾਡੀ ਗੱਲ ਮੰਨ, ਤੂੰ ਆਹ ਖੇਤ ਦੇ ਵਿੱਚ ਫਸਲ ਬੀਜ ਤੇ ਜੇ ਫਸਲ ਨਾ ਹੋਈ ਤੇ ਅਸੀਂ ਜ਼ਿੰਮੇਵਾਰ ਹੋਵਾਂਗੇ। ਗੁਰੂ ਜੀ ਕਹਿੰਦੇ, ਜੇ ਬੀਜ ਬੀਜਿਆਂ ਤੇ ਫਸਲ ਨਹੀਂ ਹੁੰਦੀ ਤਾਂ ਜਿੰਨੇ ਵੀ ਬੀਜ ਤੇਰੇ ਖਰਾਬ ਹੋਣਗੇ, ਉਹ ਸਾਰੇ ਬੀਜ ਅਸੀਂ ਦਿਆਂਗੇ ਤੈਨੂੰ। ਸੋ ਫਿਰ ਉਹ ਕਿਸਾਨ ਆਪਣੇ ਘਰੋਂ ਹਲ, ਪੰਜਾਲੀ ਤੇ ਬੀਜ ਲੈ ਆਉਂਦਾ। ਗੁਰੂ ਜੀ ਉਹਨੂੰ ਕਹਿੰਦੇ ਕਿ ਖੇਤੀ ਸ਼ੁਰੂ ਕਰਨ ਤੋਂ ਪਹਿਲਾਂ ਕਰਤਾਰ ਨੂੰ ਸਿਮਰ ਲੈ ਤੇ ਸਿਮਰਦੇ ਸਿਮਰਦੇ ਖੇਤੀ ਕਰ। ਉਹ ਕਿਸਾਨ ਨੇ ਉਵੇਂ ਹੀ ਕੀਤਾ ਤੇ ਗੁਰੂ ਜੀ ਦਾ ਹੁਕਮ ਮੰਨਿਆ।
ਤੇ ਆਖਿਆ, ਹੇ ਕਰਤਾਰ, ਮਿਹਰ ਕਰੀਂ, ਆਪਣੀ ਕਿਰਪਾ ਕਰੀਂ। ਉਹ ਕਰਤਾਰ ਕਰਤਾਰ ਆਖਦਾ ਹੋਇਆ ਖੇਤੀ ਕਰਨ ਲੱਗ ਪਿਆ ਤੇ ਫਿਰ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਬਹਿ ਗਿਆ ਤੇ ਜਦੋਂ ਰਾਤ ਹੋਈ, ਉਹ ਘਰੇ ਚਲੇ ਗਿਆ। ਤੇ ਜਦੋਂ ਦਿਨ ਚੜ੍ਹਿਆ, ਜਦੋਂ ਉਹ ਆਪਣੇ ਖੇਤਾਂ ਵੱਲ ਆਇਆ, ਉਹ ਉੱਥੇ ਸਭ ਕੁਝ ਵੇਖ ਕੇ ਹੈਰਾਨ ਹੋ ਗਿਆ। ਜਿਹੜੇ ਬੀਜ ਉਹਨੇ ਕੱਲ੍ਹ ਬੀਜੇ ਸੀ, ਅੱਜ ਉਹ ਬੀਜ ਉੱਗ ਕੇ ਬਹੁਤ ਵਧੀਆ ਤੇ ਵੱਡੀ ਫਸਲ ਹੋਈ ਪਈ ਹੈ। ਜਦੋਂ ਉਹਨੇ ਗੁਰੂ ਸਾਹਿਬ ਦਾ ਇਹ ਕੌਤਕ ਵੇਖਿਆ, ਤਾਂ ਉਹਦੇ ਮਨ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਬਹੁਤ ਸ਼ਰਧਾ ਬਣ ਗਈ। ਸਾਧ ਸੰਗਤ ਜੀ, ਜਦੋਂ ਇਹ ਗੱਲ ਹੋਈ ਤੇ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹਨੂੰ ਅਸੀਂ ਮੂਰਖ ਕਿਹਾ ਸੀ, ਉਹਦੇ ਤਾਂ ਖੇਤ ਵਿੱਚ ਬਹੁਤ ਵਧੀਆ ਫਸਲ ਹੋਈ ਪਈ ਹੈ। ਉਹ ਸਾਰੇ ਲੋਕ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਜਿੰਨਾ ਚਿਰ ਅਸੀਂ ਵੇਖ ਨਹੀਂ ਨਾ ਲੈਂਦੇ, ਓਨਾ ਚਿਰ ਨਹੀਂ ਅਸੀਂ ਮੰਨਾਂਗੇ। ਫਿਰ ਉਹ ਸਾਰੇ ਆ ਕੇ ਉਹ ਖੇਤ ਦੇ ਮਾਲਕ ਦੀ ਫਸਲ ਵੇਖਦੇ ਨੇ ਤੇ ਫਸਲ ਵੇਖ ਕੇ ਬਹੁਤ ਹੈਰਾਨ ਹੋ ਜਾਂਦੇ ਨੇ। ਫਿਰ ਮਨ ਵਿੱਚ ਇਹ ਸੋਚਦੇ ਨੇ ਕਿ ਜਿਹੜੇ ਆਹ ਸੰਤ ਆਏ ਹੋਏ ਨੇ, ਇਹ ਬਹੁਤ ਸੱਚੇ ਤੇ ਬਹੁਤ ਵੱਡੇ ਨੇ। ਉਹ ਹੁਣ ਸਾਰੇ ਲੋਕ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਜਾਂਦੇ ਨੇ ਤੇ ਗੁਰੂ ਜੀ ਨੂੰ ਬੇਨਤੀ ਕਰਦੇ ਨੇ, ਸਾਡੇ ਖੇਤਾਂ ਵਿੱਚ ਫਸਲ ਕਿਵੇਂ ਹੋਏਗੀ? ਉਹਨਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਵੀ ਤੁਸੀਂ ਖੇਤੀ ਕਰਨੀ ਹੈ, ਉਸ ਤੋਂ ਪਹਿਲਾਂ ਤੁਸੀਂ ਸਾਰਿਆਂ ਨੇ ਕਰਤਾਰ ਨੂੰ ਸਿਮਰਨਾ ਹੈ। ਖੇਤੀ ਕਰਨ ਵੇਲੇ ਵੀ ਕਰਤਾਰ ਨੂੰ ਸਿਮਰਨਾ ਹੈ। ਜੇ ਤੁਸੀਂ ਐਵੇਂ ਕਰੋਗੇ ਤਾਂ ਮੀਂਹ ਆਪੇ ਪੈ ਜਾਏਗਾ। ਗੁਰੂ ਸਾਹਿਬ ਫਿਰ ਉਹਨਾਂ ਨੂੰ ਕਰਤਾਰ ਬਾਰੇ ਦੱਸਦੇ ਹੈ। ਉਹ ਕਹਿੰਦੇ ਹੈ, ਕਰਤਾਰ ਸਾਰਿਆਂ ਦਾ ਮਾਲਕ ਹੈ। ਉਹ ਸਾਰਿਆਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣੇ ਤੇ ਉੱਥੋਂ ਦੀ ਚਲੇ ਗਏ। ਸਾਰੇ ਆਪੋ ਆਪਣੇ ਖੇਤਾਂ ਦੇ ਵਿੱਚ ਪਹੁੰਚਦੇ ਨੇ ਤੇ ਉਵੇਂ ਹੀ ਕਰਦੇ ਨੇ ਜਿਵੇਂ ਗੁਰੂ ਸਾਹਿਬ ਜੀ ਨੇ ਕਿਹਾ ਸੀ। ਹਲ ਵਾਹਣ ਤੋਂ ਪਹਿਲਾਂ ਤੇ ਬੀਜ ਪਾਉਣ ਤੋਂ ਪਹਿਲਾਂ ਉਹ ਪਰਮੇਸ਼ਰ ਕਰਤਾਰ ਨੂੰ ਸਿਮਰਿਆ, ਫਿਰ ਹਲ ਵਾਹਿਆ, ਫਸਲ ਬੀਜੀ ਤੇ ਕਹਿੰਦੇ ਨੇ ਰਾਤੋਂ ਰਾਤ ਸਾਰੇ ਹੀ ਕਿਸਾਨਾਂ ਦੇ ਖੇਤ ਹਰੇ ਭਰੇ ਹੋ ਗਏ। ਵਾਹਿਗੁਰੂ, ਵਾਹਿਗੁਰੂ।